ਸ਼੍ਰੋਮਣੀ ਅਕਾਲੀ ਦਲ ਦੇ ਨੇਤਾ Bikram Singh Majithia ਦੇ ਵੱਲੋਂ ਬੈਰਕ ਚੇਂਜ ਦੀ ਐਪਲੀਕੇਸ਼ਨ ਦੇ ਉੱਤੇ ਅੱਜ ਸੁਣਵਾਈ ਕੀਤੀ ਗਈ, ਜਿਸ ਦੇ ਚੱਲਦੇ ਹੋਏ ਜਾਣਕਾਰੀ ਦਿੰਦੇ ਹੋਏ ਬਿਕਰਮਜੀਤ ਮਜੀਠੀਆ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਅਤੇ ਕੀ ਕਹਿਣਾ ਪਬਲਿਕ ਪ੍ਰੋਸੀਕਿਊਟਰ ਦਾ, ਵੇਖੋ ਪੂਰੀ ਰਿਪੋਰਟ।
ਕਿਸ ਤਰ੍ਹਾਂ ਦੇ ਫੈਕਟ ਰੱਖੇ ਗਏ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਸਾਡੀ ਜਿਹੜੀ ਐਪਲੀਕੇਸ਼ਨ ਅਲਾਉ ਹੋਈ ਹੈ, ਉਹ ਹੈ ਕਿ Bikram Majithia ਸਾਹਿਬ ਨੂੰ ਜਦੋਂ ਅਰੈਸਟ ਕੀਤਾ, ਇੱਕ ਮੈਂਡੇਟਰੀ ਰਿਕੁਆਇਰਮੈਂਟ ਹੁੰਦੀ ਹੈ ਕਿ ਗਰਾਊਂਡਸ ਆਫ ਅਰੈਸਟ ਦੇਣੇ ਹੁੰਦੇ ਨੇ। ਉਹ ਗਰਾਊਂਡ ਆਫ ਅਰੈਸਟ ਉਦੋਂ ਨਹੀਂ ਦਿੱਤੇ ਗਏ ਸੀ ਤੇ ਅੱਜ ਕੋਰਟ ਨੇ ਸਾਡੀ ਐਪਲੀਕੇਸ਼ਨ ਅਲਾਉ ਕਰਤੀ ਹੈ। ਉਹ ਗਰਾਊਂਡ ਆਫ ਅਰੈਸਟ ਸਾਨੂੰ ਅੱਜ ਮਿਲ ਗਏ। ਔਰ ਦੂਸਰੀ ਜਿਹੜੀ ਐਪਲੀਕੇਸ਼ਨ ਹੈ Bikram Majithia ਸਾਹਿਬ ਦੀ ਬੈਰਕ ਨੂੰ ਲੈ ਕੇ, ਕਿਉਂਕਿ ਜੋ ਜੇਲ੍ਹ ਮੈਨੂਅਲ ਕਹਿੰਦਾ ਹੈ, ਕਿਉਂਕਿ ਇੱਕ ਹਾਈ ਰਿਸਕ ਉਹ ਪ੍ਰਿਜ਼ਨਰ ਨੇ, ਸਰਕਾਰ ਖੁਦ ਕਹਿੰਦੀ ਹੈ, ਕਿਉਂਕਿ ਜਿਸ ਦਿਨ ਕੋਰਟ 'ਚ ਵੀ ਪੇਸ਼ ਕਰਦੇ ਨੇ, ਪੱਤਰਕਾਰਾਂ ਦੇ ਨਾਲ ਧੱਕਾ ਮੁੱਕੀ ਜਿਸ ਤਰੀਕੇ ਦੀ ਕੀਤੀ ਜਾਂਦੀ ਹੈ, ਮੋਬਾਈਲ ਤੱਕ ਖੋਹੇ ਜਾਂਦੇ ਨੇ। ਔਰ ਕੱਲ੍ਹ ਤੱਕ ਕੋਰਟ ਦੇ ਵਿੱਚ ਇੱਕ ਨਵੀਂ ਚੀਜ਼ ਵੀ ਸਾਹਮਣੇ ਆਈ ਹੈ, ਜਿਹੜੀ ਕਿ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਕਿਸ ਤਰੀਕੇ ਕੁਝ ਬੰਦਿਆਂ ਨੂੰ ਚਿੱਟੇ ਕੁੜਤੇ ਪਜਾਮੇ ਤੇ ਨੀਲੀਆਂ ਪੱਗਾਂ ਬਣਾ ਕੇ, ਅਕਾਲੀ ਦਲ ਦੇ ਬੰਦੇ ਬਣਾ ਕੇ ਦਿਖਾਇਆ ਜਾ ਰਿਹਾ ਹੈ। ਤੇ ਜਿਹੜੇ ਬੰਦੇ ਕੌਣ ਨੇ? ਸਾਰੇ ਪੰਜਾਬ ਪੁਲਿਸ ਦੇ ਨੇ। ਸੋ ਇਹ ਕੀ ਸ਼ਰਾਰਤ ਹੈ ਕਿ ਕੱਲ੍ਹ ਨੂੰ ਉਰੇ ਕੋਈ ਐਸੀ ਅਣਸੁਖਾਵੀਂ ਘਟਨਾ ਹੋ ਜੇ ਤਾਂ ਪੰਜਾਬ ਪੁਲਿਸ ਕੀ ਕਹੂਗੀ ਕਿ ਜੀ ਇਹ ਅਕਾਲੀ ਦਲ ਦੇ ਬੰਦੇ ਕਰ ਗਏ। ਸੋ ਜਿਹੜੀ ਬੈਰਕ ਚੇਂਜ ਦੀ ਐਪਲੀਕੇਸ਼ਨ ਹੈ, ਜੋ ਜੇਲ੍ਹ ਮੈਨੂਅਲ ਕਹਿੰਦਾ ਹੈ ਕਿ ਔਰੇਂਜ ਕੈਟਾਗਰੀ ਦਾ ਜਿਹੜਾ ਪ੍ਰਿਜ਼ਨਰ ਹੈ ਉਹਨੂੰ ਅੱਡ ਬੈਰਕ ਦੇ ਵਿੱਚ ਰੱਖਿਆ ਜਾਵੇ, ਉਹਦੇ ਲਈ ਅੱਜ ਕੋਰਟ ਨੇ ਡੀਜੀਪੀ ਪ੍ਰਿਜ਼ਨਸ ਨੂੰ ਹੁਕਮ ਕੀਤੇ ਨੇ ਕਿ 2 ਦਿਨ ਦੇ ਅੰਦਰ ਅੰਦਰ 25 ਤਰੀਕ ਨੂੰ ਉਹ ਕੋਰਟ ਨੂੰ ਇੱਕ ਰਿਟਨ ਰਿਪੋਰਟ ਸਬਮਿਟ ਕਰਨਗੇ ਕਿ ਕੀ Punjab Prison Department jail manual follow ਕਰ ਰਿਹਾ ਹੈ, ਕਿ ਜੇਲ੍ਹ ਮੈਨੂਅਲ ਦੇ ਮੁਤਾਬਕ ਜੋ ਇੱਕ ਔਰੇਂਜ ਕੈਟਾਗਰੀ ਇਨਮੇਟ ਜਿਹਨੂੰ ਸਿਕਿਉਰਿਟੀ ਥ੍ਰੈਟ ਹੈ, ਜਿਹਨੂੰ ਸਟੇਟ ਆਪ ਕਹਿੰਦੀ ਹੈ ਕਿ ਬਹੁਤ ਜ਼ਿਆਦਾ ਖਤਰਾ ਹੈ, ਤਾਂ ਹੀ ਚੋਰਾਂ ਵਾਂਗੂ ਲੁਕਾ ਕੇ ਲੈ ਕੇ ਆਉਂਦੇ ਨੇ, ਤਾਂ ਹੀ ਅਦਾਲਤਾਂ ਤੇ ਪਰਦੇ ਪਾ ਰਹੇ ਨੇ, ਤਾਂ ਹੀ ਕੇਨ ਦੇ ਪਿੱਛੇ ਛੁਪਾਉਂਦੇ ਨੇ। ਸੋ ਅੱਜ ਕੋਰਟ ਨੇ ਬੜਾ ਕਲੀਅਰ ਕੀਤਾ ਕਿ ਡੀਜੀਪੀ ਪ੍ਰਿਜ਼ਨਸ 2 ਦਿਨ ਦੇ ਅੰਦਰ ਕੋਰਟ ਨੂੰ ਖੁਦ ਇੱਕ ਰਿਪੋਰਟ ਸਬਮਿਟ ਕਰਨਗੇ, ਜਿਹਦੇ ਚੋਂ ਦੱਸਣਗੇ ਕਿ ਕੀ ਜੇਲ੍ਹ ਮੈਨੂਅਲ ਨੂੰ ਪੰਜਾਬ ਪ੍ਰਿਜ਼ਨ ਡਿਪਾਰਟਮੈਂਟ ਫੋਲੋ ਕਰ ਰਿਹਾ ਹੈ। ਔਰ ਤੀਸਰਾ ਤੇ ਸਭ ਤੋਂ ਮੇਨ ਹੈ ਜਿਹੜਾ, ਅੱਜ Bikram Majithia ਸਾਹਿਬ ਦੀ ਬੇਲ ਐਪਲੀਕੇਸ਼ਨ ਦੇ ਵਿੱਚ ਵੀ ਸਟੇਟ ਨੂੰ ਨੋਟਿਸ ਹੋਇਆ ਸੀ। ਔਰ ਕਮਾਲ ਦੀ ਗੱਲ ਦੇਖੋ ਕਿ ਜਿਹੜੇ ਕਹਿੰਦੇ ਸੀ ਅਸੀਂ ਬੜੇ ਪੱਕੇ ਪੈਰੀ ਪਰਚਾ ਦਿੱਤਾ, ਸਾਡੇ ਕੋਲ ਸਬੂਤ ਬਹੁਤ ਨੇ, ਅੱਜ ਕਹਿੰਦੇ ਜੀ ਸਾਨੂੰ ਹੋਰ ਸਮਾਂ ਦੇ ਦਿਓ, ਸਾਡੇ ਤੋਂ ਹਲੇ ਰਿਪਲਾਈ ਨਹੀਂ ਬਣਿਆ। ਔਰ ਇਹ ਲੋਕ ਸੁਪਰੀਮ ਕੋਰਟ ਤੱਕ ਜਾ ਆਏ ਨੇ, ਸੁਪਰੀਮ ਕੋਰਟ ਤੱਕ ਆਹੀ ਸਾਰੀਆਂ ਗੱਲਾਂ ਐਫੀਡੇਵਿਟ ਤੇ ਕਹਿ ਕੇ ਆਏ ਨੇ। ਉਹ ਐਫੀਡੇਵਿਟ ਇਹਨਾਂ ਦਾ ਰਿਜੈਕਟ ਹੋਇਆ ਤੇ ਅੱਜ ਕੋਰਟ ਦੇ ਵਿੱਚ ਫੇਰ ਆ ਕੇ ਕਿ ਜੀ ਇੱਕ ਹਫਤਾ ਹੋਰ ਦੇ ਦਿਓ, ਅਸੀਂ ਇਹ ਸਾਰੀ ਚੀਜ਼ ਨੂੰ ਲਿਖਤੀ ਕੋਰਟ ਕੋਲੇ ਫਾਈਲ ਕਰਨਾ ਹੈ।
ਜਿਹਨੂੰ ਅਸੀਂ ਅਪੋਜ਼ ਕੀਤਾ, ਕਿਉਂਕਿ ਪਹਿਲੇ ਹੀ ਇੱਕ ਹਫ਼ਤਾ ਕਿਸੇ ਦੀ ਲਿਬਰਟੀ ਐਟ ਸਟੇਕ ਹੈ, ਕੋਈ ਮਜ਼ਾਕ ਦੀ ਗੱਲ ਨਹੀਂ। ਇਹ ਕੋਈ ਪੰਜਾਬ ਦੇ ਮੁੱਖ ਮੰਤਰੀ ਦੀ ਇੱਛਾ ਸ਼ਕਤੀ ਨਹੀਂ ਕਿ ਜਿਹਨੂੰ ਮਰਜ਼ੀ ਜਦੋਂ ਮਰਜ਼ੀ ਅੰਦਰ ਕਰ ਦੇਣ ਤੇ ਜਿੰਨੀ ਦੇਰ ਚਾਹਣ ਅੰਦਰ ਰੱਖ ਲੈਣ। ਸੋ ਕੋਰਟ ਨੇ ਸਿਰਫ ਤੇ ਸਿਰਫ ਇਹਨਾਂ ਨੂੰ ਹੁਣ 2 ਦਿਨ ਦਾ ਸਮਾਂ ਹੋਰ ਦਿੱਤਾ ਹੈ ਆਪਣਾ ਰਿਪਲਾਈ ਫਾਈਲ ਕਰਨ ਦੇ ਲਈ। ਹੁਣ 25 ਤਰੀਕ ਇਸ ਕੇਸ ਦੇ ਵਿੱਚ ਨਿਰਧਾਰਿਤ ਹੋਈ ਹੈ ਤੇ 25 ਨੂੰ ਇਹਨਾਂ ਨੇ ਰਿਪਲਾਈ ਕੋਰਟ ਦੇ ਵਿੱਚ ਵੀ ਦੇਣਾ ਤੇ 25 ਤੋਂ ਪਹਿਲਾਂ ਇਹਨਾਂ ਨੇ ਸਾਨੂੰ ਡਿਫੈਂਸ ਕਾਉਂਸਲ ਨੂੰ ਵੀ ਉਹ ਜਿਹੜਾ ਰਿਪਲਾਈ ਦੀ ਕਾਪੀ ਦੇਣੀ ਹੈ ਤੇ 25 ਤਰੀਕ ਨੂੰ ਹੁਣ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਤੇ ਬਹਿਸ ਹੋਣੀ ਹੈ। ਪਰ ਅੱਜ ਇੱਕ ਚੀਜ਼ ਬੜੀ ਕਲੀਅਰ ਹੈ ਕਿ ਹੁਣ ਕੋਰਟਾਂ ਤੋਂ ਵੀ ਭੱਜਣਾ ਸ਼ੁਰੂ ਹੋ ਗਏ ਨੇ। ਤੁਸੀਂ ਦੇਖੋ ਵੀ ਜਿੱਥੇ ਖੜ ਕੇ ਜਵਾਬ ਦੇਣਾ ਹੈ, ਉੱਥੇ ਸਮਾਂ ਮੰਗਦੇ ਨੇ। ਮੀਡੀਆ 'ਚ ਆ ਕੇ ਪਹਿਲੇ ਦਿਨੋਂ ਝੂਠ ਬੁਲਾਉਣ ਤੇ ਲੱਗੇ ਸੀ ਕਿ ਜੀ 29 ਮੋਬਾਈਲ ਲੱਭ ਗਏ ਜੀ, 141 ਕਰੋੜ ਲੱਭ ਗਿਆ ਜੀ, 1000 ਏਕੜ ਲੱਭ ਗਿਆ ਜੀ, ਸਾਨੂੰ ਤਾਂ ਜੀ ਇੱਕ 540 ਕਰੋੜ ਦੀ ਕੰਪਨੀ ਲੱਭ ਗਈ ਜੀ। ਤੇ ਹੁਣ ਉਹ ਰਿਪਲਾਈ ਫਿਰ ਕਿਉਂ ਬਾਰ-ਬਾਰ ਟਾਈਮ ਲੈਂਦੇ ਹੋ? ਹੁਣ ਦੱਸੋ ਲਿਆ ਕੇ ਕੋਰਟ ਨੂੰ, ਤੁਹਾਨੂੰ ਤਾਂ ਸਾਰਾ ਕੁਝ ਹੀ ਲੱਭਿਆ ਸੀ, ਤੁਹਾਨੂੰ ਤਾਂ ਸਾਰਾ ਕੁਝ ਹੀ ਤੁਹਾਡੇ ਕੋਲੇ ਸੀ। ਹੁਣ ਕੋਰਟ ਤੋਂ ਸਮਾਂ ਮੰਗ ਰਹੇ ਨੇ ਕਿਉਂ? ਸਿਰਫ ਤੇ ਸਿਰਫ ਡਿਲੇ ਟੈਕਟਿਕਸ ਹੈ, ਜਿਹਨੂੰ ਅੱਜ ਕੋਰਟ ਨੇ ਸਾਨੂੰ ਕਿਹਾ ਕਿ ਨਹੀਂ, ਸਿਰਫ 2 ਦਿਨ ਹੁਣ ਇਹਨਾਂ ਨੂੰ ਦਿੱਤੇ ਨੇ ਸਟੇਟ ਨੂੰ, ਤੇ ਹੁਣ 25 ਤਰੀਕ ਨੂੰ ਬਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਹੈ ਉਹਦੇ 'ਚ ਬਹਿਸ ਹੋਏਗੀ।
ਮਸ਼ੋਬਰਾ ਦੀ ਚਾਬੀ ਨਹੀਂ ਪਤਾ।
ਦੇਖੋ, ਜਿਹੜੀ ਚਾਬੀਆਂ ਨੇ ਉਹ ਕੋਰਟ ਦੇ ਵਿੱਚ ਅਸੀਂ ਆਲਰੇਡੀ ਐਪਲੀਕੇਸ਼ਨ ਅਸੀਂ ਵੀ ਲਾਈ ਹੈ ਕਿ ਇਸ ਤਰੀਕੇ ਦੇ ਨਾਲ ਕੀ ਮਸ਼ੋਬਰਾ ਜਦੋਂ ਇਹਨਾਂ ਨੇ ਖੁਦ ਖੋਲ ਕੇ ਸਰਚ ਕੀਤਾ ਹੈ, ਕੀ ਸਰਚ ਵਾਰੰਟ, ਕੀ ਜਿਹੜੇ ਮੈਂਡੇਟਰੀ ਪ੍ਰੋਵੀਜ਼ਨਸ ਨੇ, ਕੀ ਉਹ ਸਾਰੇ ਇਹਨਾਂ ਨੇ ਫੋਲੋ ਕੀਤੇ ਨੇ, ਜਿਹਦਾ ਉਹ ਵੀ ਕੰਸੀਡਰੇਸ਼ਨ ਤੇ ਹੁਣ ਦੁਬਾਰਾ ਉਹਦੇ ਚ 2 ਤਰੀਕ ਰੱਖੀ ਗਈ।
ਅੱਛਾ ਜੀ, ਇੱਕ ਪੱਤਰਕਾਰ ਨੇ ਐਪਲੀਕੇਸ਼ਨ ਲਾਈ ਹੈ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਅੰਦਰ ਬੈਠ ਕੇ ਪ੍ਰੋਸੀਡਿੰਗ ਵੇਖਣ ਦੀ, ਉਹ ਤੇ ਮਜੀਠੀਆ ਸਾਹਿਬ ਦੇ ਕਾਉਂਸਲਸ ਦਾ ਕੀ ਰੁਖ ਹੋਏਗਾ? ਕੱਲ ਤੁਸੀਂ ਜਵਾਬ ਦੇਣਾ।
ਦੇਖੋ, ਮੈਂ ਬੜਾ ਸਪਸ਼ਟ ਤੌਰ ਤੇ ਕਹਿਣਾ ਜੀ ਕਿ ਕੀ ਪੰਜਾਬ ਦੇ ਵਿੱਚ ਐਮਰਜੈਂਸੀ ਐਲਾਨ ਦਿੱਤੀ ਗਈ ਹੈ? ਪੱਤਰਕਾਰਾਂ ਦੇ ਨਾਲ ਜਿਸ ਤਰੀਕੇ ਦਾ ਸਲੂਕ ਕੀਤਾ ਜਾ ਰਿਹਾ, ਉਹ ਸਾਰਿਆਂ ਦੇ ਸਾਹਮਣੇ ਹੈ। ਜਿਹੜੀ ਸਰਕਾਰ, ਕਿਉਂਕਿ ਮੈਂ ਬਾਰ-ਬਾਰ ਕਹਿਣਾ ਕਿ ਜਿਹੜੀ ਸਰਕਾਰ ਕਹਿੰਦੀ ਸੀ ਜੀ ਅਸੀਂ ਤਾਂ ਸਾਰਾ ਕੁਝ ਬੜੇ ਪੱਕੇ ਪੈਰੀ ਕਰ ਰਹੇ ਹਾਂ, ਸਾਡੇ ਕੋਲ ਸਬੂਤ ਬਹੁਤ ਹੈ, ਉਹ ਸਰਕਾਰ ਹੁਣ ਛੁਪਾਉਣਾ ਕੀ ਚਾਹੁੰਦੀ ਹੈ? ਅਦਾਲਤਾਂ ਦੇ ਉੱਤੇ ਪਰਦੇ ਪਾ ਕੇ ਵਕੀਲਾਂ ਤੱਕ ਨੂੰ ਰੋਕਿਆ ਜਾ ਰਿਹਾ ਔਰ ਪਿਛਲੀ ਤਾਰੀਖ ਤੇ ਵਕੀਲਾਂ ਦੇ ਨਾਲ ਵੀ ਮਿਸਬਿਹੇਵ ਹੋਇਆ, ਜਿਹਦੀ ਅਸੀਂ ਰਿਟਨ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ। ਔਰ ਪੱਤਰਕਾਰਾਂ ਦੇ ਨਾਲ ਮੈਂ ਕਹਿਣਾ ਕਿ ਪੱਤਰਕਾਰਾਂ ਨੂੰ ਰਾਈਟ ਹੈ, ਪੱਤਰਕਾਰਾਂ ਨੂੰ ਕਿਉਂ ਨਹੀਂ ਤੁਸੀਂ ਕੇਸ ਦੀਆਂ ਪ੍ਰੋਸੀਡਿੰਗਸ ਦੇਖਣ ਦਿੰਦੇ? ਪੱਤਰਕਾਰਾਂ ਨੂੰ ਕਿਉਂ ਨਹੀਂ ਤੁਸੀਂ ਸਵਾਲ ਜਵਾਬ ਕਰਨ ਦਿੰਦੇ? ਇਹ ਸਰਕਾਰ ਅੱਜ ਸਵਾਲ ਜਵਾਬ ਤੋਂ ਭੱਜ ਰਹੀ ਹੈ, ਜਿਹਨੂੰ ਅਸੀਂ ਅਪੋਜ਼ ਕਰਦੇ ਹਾਂ।
ਆਰਡਰ ਕਾਪੀ 'ਚ ਲਿਖਿਆ ਹੋਇਆ ਕਿ ਤੁਸੀਂ ਵੀ ਕੰਸੈਂਟ ਦਿੱਤਾ ਹੈ ਕਿ ਨਾ ਬੈਠਣ ਦਿੱਤਾ ਜਾਵੇ।
Graciously conceded to the request of
ਇਹ ਜਿਸ ਤਰੀਕੇ ਦੇ ਨਾਲ ਮੈਂ ਫੇਰ ਦੁਬਾਰਾ ਕਲੀਅਰ ਕਰ ਦਿਆਂ ਕਿ ਡਿਊਰਿੰਗ ਰਿਮਾਂਡ, ਸਿਰਫ ਰਿਮਾਂਡ ਦੇ ਦੌਰਾਨ ਜਦੋਂ ਇਹਨਾਂ ਨੇ ਕੋਰਟ ਦੇ ਵਿੱਚ ਆ ਕੇ ਗੱਲ ਕਹੀ ਕਿ ਜੀ ਇਹਨਾਂ ਨੂੰ ਜਾਨ ਦਾ ਬਹੁਤ ਖਤਰਾ ਹੈ, ਉਹ ਰਿਮਾਂਡ ਸੀ ਜਿਸ ਦਿਨ ਬਿਕਰਮ ਮਜੀਠੀਆ ਨੂੰ ਪੇਸ਼ ਕਰਨਾ ਹੈ, ਅੱਜ ਜਿਹੜੀਆਂ ਪ੍ਰੋਸੀਡਿੰਗ ਚੱਲ ਰਹੀਆਂ ਨੇ, ਜਦੋਂ ਆਰਗੂਮੈਂਟ ਹੋ ਰਹੀ ਹੈ, ਅੱਜ ਬਿਕਰਮ ਮਜੀਠੀਆ ਨੂੰ ਕੋਰਟ ਦੇ ਵਿੱਚ ਨਹੀਂ ਲਿਆਂਦਾ ਜਾ ਰਿਹਾ, ਉਹ ਕੋਰਟ ਪ੍ਰੈਮਿਸਿਸ ਦੇ ਵਿੱਚ ਨਹੀਂ ਹੈਗੇ। ਸੋ ਪ੍ਰੈਸ ਨੂੰ ਪੂਰਨ ਤੌਰ ਤੇ ਆਜ਼ਾਦੀ ਹੈ ਕਵਰ ਕਰਨ ਦੀ, ਪ੍ਰੈਸ ਨੂੰ ਇਹ ਆਜ਼ਾਦੀ ਸੰਵਿਧਾਨ ਨੇ ਦਿੱਤੀ ਹੈ। ਸੋ ਜਿਹੜੀਆਂ ਸਰਕਾਰਾਂ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕਰਦੀਆਂ ਨੇ, ਮੈਂ ਪ੍ਰੈਸ ਨੂੰ ਵੀ ਅੱਜ ਇਹ ਬੇਨਤੀ ਕਰਦਾ ਕਿ ਸਰਕਾਰਾਂ ਦੇ ਚਿਹਰੇ ਐਕਸਪੋਜ਼ ਕਰਨੇ ਚਾਹੀਦੇ।
ਤੇ ਕੱਲ੍ਹ ਨੂੰ ਤੁਸੀਂ ਜਵਾਬ ਦੇ ਰਹੇ ਹੋ, ਫਿਰ ਐਪਲੀਕੇਸ਼ਨ ਦਾ ਤਿਆਰ ਕਰ ਲਿਆ ਜੀ?
ਬਿਲਕੁਲ, ਅਸੀਂ ਸਭ ਕੁਝ ਰਿਟਨ ਫਾਈਲ ਕਰਾਂਗੇ ਜੀ। ਔਰ ਮੈਂ ਬਹੁਤ ਕਲੈਰਿਟੀ ਨਾਲ ਕਹਿਣਾ, ਪ੍ਰੈਸ ਦਾ ਹਮੇਸ਼ਾ ਹੀ ਧੰਨਵਾਦ ਹੈ, ਕਿਉਂਕਿ ਜਿੱਥੇ ਲੋਕਤੰਤਰ ਦਾ ਕਤਲ ਹੋ ਰਿਹਾ ਹੈ, ਉੱਥੇ ਪ੍ਰੈਸ ਹੈ ਜਿਹੜੀ ਲੋਕਤੰਤਰ ਨੂੰ ਬਚਾ ਰਹੀ ਹੈ, ਉੱਥੇ ਪ੍ਰੈਸ ਹੈ ਜਿਹੜੀ ਅੱਜ ਆਵਾਜ਼ ਬਣ ਕੇ ਖੜੀ ਹੈ। ਸੋ ਪ੍ਰੈਸ ਦਾ ਪਹਿਲਾਂ ਵੀ ਧੰਨਵਾਦ ਕਰਦੇ ਸੀ, ਅੱਜ ਵੀ ਬਹੁਤ ਧੰਨਵਾਦ।
ਜਿਹੜਾ ਗਰਾਊਂਡ ਆਫ ਅਰੈਸਟ ਦਾ ਜ਼ਿਕਰ ਕੀਤਾ, ਉਸ ਦੇ ਵਿੱਚ ਰਿਪਲਾਈ ਉਹਨਾਂ ਨੇ ਫਾਈਲ ਕੀਤਾ, ਕੋਈ ਖਾਸ ਚੀਜ਼ ਨਿਕਲ ਕੇ ਸਾਹਮਣੇ ਆਈ ਹੈ ਹਾਲੇ ਤੱਕ ਕੋਰਟ ਦੇ ਵਿੱਚੋਂ?
ਉਹਨਾਂ ਨੇ ਗਰਾਊਂਡ ਆਫ ਅਰੈਸਟ ਦੀ ਅੱਜ ਕਾਪੀ ਸਪਲਾਈ ਕਰਤੀ ਹੈ। ਉਹਨਾਂ ਨੇ ਉਹਨੂੰ ਅਪੋਜ਼ ਨਹੀਂ ਕੀਤਾ, ਉਹ ਕਹਿੰਦੇ ਅਸੀਂ ਕਾਪੀ ਦੇ ਦਿੰਦੇ ਹਾਂ ਅੱਜ। ਸੋ ਹੁਣ ਉਹ ਕਾਪੀ ਸਾਨੂੰ ਮਿਲੀ ਹੈ, ਉਹ ਚੀਜ਼ ਨੂੰ ਪੜ੍ਹ ਕੇ ਅਸੀਂ ਉਹ 'ਚ ਆਪਣਾ ਰਿਪਲਾਈ ਫਾਈਲ ਕਰਾਂਗੇ।
ਠੀਕ ਹੈ ਸਰ।
ਜੀ ਸਰ, ਅੱਜ ਕੋਰਟ ਦੇ ਵਿੱਚ ਕੀ ਹੋਇਆ?
ਹਾਂਜੀ, ਅਦਾਲਤ ਵਿੱਚ ਅੱਜ ਉਹਨਾਂ ਨੇ ਆਪਣੀ ਕੁਝ ਐਪਲੀਕੇਸ਼ਨਾਂ ਲਗਾਈਆਂ ਸੀਗੀਆਂ, ਜਿਨ੍ਹਾਂ 'ਚ ਸਭ ਤੋਂ ਪਹਿਲੀ ਜਿਹੜੀ ਐਪਲੀਕੇਸ਼ਨ ਸੀਗੀ, ਉਹ ਕਹਿ ਰਹੇ ਸੀਗੇ ਕਿ ਸਾਨੂੰ ਉੱਥੇ ਬੈਰਕ ਦਾ ਚੇਂਜ ਕੀਤਾ ਜਾਏ, ਸਾਨੂੰ ਉੱਥੇ ਸਿਕਿਉਰਿਟੀ ਦਾ ਥ੍ਰੈਟ ਹੈ। ਅਸੀਂ ਅਦਾਲਤ ਨੂੰ ਪਿਛਲੀ ਡੇਟ ਤੇ ਵੀ ਦੱਸਿਆ ਸੀਗਾ ਕਿ ਸਾਰੇ ਜਿਹੜੇ ਪ੍ਰਿਜ਼ਨ ਰੂਲਸ ਹੈਗੇ, ਉਹਨਾਂ ਦੀ ਕੰਪਲਾਈਂਸ ਹੋ ਰਹੀ ਹੈ ਤੇ ਜੋ ਵੀ ਉੱਥੇ ਉਹਨਾਂ ਦੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੋ ਅਸੀਂ ਅਦਾਲਤ ਨੂੰ ਇਹ ਵੀ ਦੱਸਿਆ ਸੀਗਾ ਕਿ ਕਿਸੇ ਤਰੀਕੇ ਦੀ ਉਹਨਾਂ ਨੇ ਜੇਲ੍ਹ ਸੁਪਰਡੈਂਟ ਨੂੰ ਤਾਂ ਕਿਸੇ ਤਰੀਕੇ ਦੀ ਕੋਈ ਐਪਲੀਕੇਸ਼ਨ ਵੀ ਨਹੀਂ ਦਿੱਤੀ ਹੈਗੀ। ਸੋ ਅਸੀਂ ਜਦੋਂ ਅਦਾਲਤ ਨੂੰ ਇਹ ਗੱਲ ਦੱਸੀ ਤੇ ਅਦਾਲਤ ਨੇ ਐਪਲੀਕੇਸ਼ਨ ਤੇ ਜਿਹੜਾ ਸਾਡਾ ਰਿਪਲਾਈ ਹੈਗਾ, ਉਹ ADGP ਸਾਹਿਬ ਨੂੰ ਭੇਜ ਦਿੱਤਾ ਹੈ, ਪ੍ਰਿਜ਼ਨਸ ਵਾਲਿਆਂ ਨੂੰ, ਕਿ ਉਹ ਅਸੈਸ ਕਰ ਲੈਣ ਕਿ ਕੀ ਰਿਪਰੈਜ਼ੈਂਟੇਸ਼ਨ ਹੈ ਤੇ ਉਹਦੇ ਮੁਤਾਬਕ ਦੱਸ ਦੇਣ ਕਿ ਪ੍ਰਿਜ਼ਨ ਰੂਲਸ ਦੀ ਜਿਹੜੀ ਕੰਪਲਾਈਂਸ ਹੋਈ ਹੈ ਕਿ ਉਹਦੇ 'ਚ ਕੋਈ ਕਮੀ ਤੇ ਨਹੀਂ ਹੈਗੀ। ਸੋ ਇਸ ਕਰਕੇ ਉਹ ਐਪਲੀਕੇਸ਼ਨ ਹੈ, ਉਹ ਵੀ ਹੁਣ ਅਗਲੀ ਤਰੀਕ ਦੇ ਲਈ ਰੱਖੀ ਗਈ ਹੈ।
ਬੇਲ ਮਸ਼ੋਬਰਾ।
ਉਸ ਤੋਂ ਇਲਾਵਾ ਉਹਨਾਂ ਨੇ ਇੱਕ ਗਰਾਊਂਡਸ ਆਫ ਅਰੈਸਟ ਕਿਹਾ ਸੀਗਾ ਕਿ ਸਾਨੂੰ ਨਹੀਂ ਮਿਲੇ। ਉਹ ਜਿਹੜੇ ਗਰਾਊਂਡਸ ਆਫ ਅਰੈਸਟ ਹੈ, ਉਹਦੇ ਬਾਰੇ ਪਹਿਲਾਂ ਹੀ ਜਿਹੜੀ ਗੱਲ ਹੋ ਚੁੱਕੀ ਹੋਈ ਹੈ। 25 ਤਰੀਕ ਨੂੰ ਜਦੋਂ Bikram Singh Majithia ਨੂੰ ਅਰੈਸਟ ਕੀਤਾ ਗਿਆ ਸੀਗਾ ਤੇ ਉਹਨਾਂ ਦੇ ਜਿਹੜੇ ਗਰਾਊਂਡਸ ਆਫ ਅਰੈਸਟ ਹੈਗੇ ਨੇ, ਉਹਨਾਂ ਨੂੰ ਦਿੱਤੇ ਗਏ ਸੀਗੇ ਤੇ ਉਹ ਗਰਾਊਂਡਸ ਆਫ ਅਰੈਸਟ ਉਹਨਾਂ ਦੀ ਵਾਈਫ ਵੱਲੋਂ ਵੀ ਸਾਈਨ ਕੀਤੇ ਗਏ ਸੀਗੇ ਤੇ as a token of receipt। ਉਹਦੇ ਬਾਰੇ ਕੋਰਟ ਦੇ ਆਰਡਰਾਂ 'ਚ 26 ਜੂਨ ਨੂੰ ਵੀ ਲਿਖਿਆ ਗਿਆ ਸੀਗਾ ਕਿ ਗਰਾਊਂਡ ਆਫ ਅਰੈਸਟ ਦਾ ਕੋਈ ਮਸਲਾ ਨਹੀਂ ਹੈਗਾ ਤੇ ਜਿਹੜੇ ਗਰਾਊਂਡਸ ਆਫ ਅਰੈਸਟ ਹੈ, ਉਹ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ ਹੋਏ ਨੇ।
ਬੇਲ ਮਸ਼ੋਬਰਾ।
ਸੋ ਬੇਲ ਦੇ ਲਈ ਬੜਾ ਸਿੰਪਲ ਹੈਗਾ ਜੀ ਕਿ ਬੇਲ ਦੀ ਐਪਲੀਕੇਸ਼ਨ ਜਿਹੜੀ ਹੈ 630 ਪੇਜਾਂ ਦੀ ਹੈਗੀ ਹੈ, ਸੋ ਉਹਦਾ ਰਿਪਲਾਈ ਦੇਣ 'ਚ ਆਬਵੀਅਸਲੀ ਥੋੜਾ ਟਾਈਮ ਤੇ ਲੱਗਦਾ ਹੀ ਹੈ। ਉਹ ਰਿਪਲਾਈ ਤਿਆਰ ਕਰਕੇ ਅਸੀਂ ਕੋਰਟ 'ਚ ਫਾਈਲ ਕਰਾਂਗੇ। 25 ਤਰੀਕ ਰੱਖੀ ਹੈ ਕੋਰਟ ਨੇ ਅਗਲੀ ਦਾ।
ਤੇ ਮਸ਼ੋਬਰਾ ਦੀ ਚਾਬੀਆਂ ਦੀ ਗੱਲ ਹੋ ਰਹੀ ਜਿਹੜੀ ਸੀ।
ਮਸ਼ੋਬਰਾ ਦੀ ਚਾਬੀਆਂ ਤਾਂ ਜੀ ਉਹਨਾਂ ਦੇ ਜੋ ਵੀ ਉੱਥੇ ਉਹਨਾਂ ਦਾ ਮਕਾਨ ਹੈਗਾ, ਜਿਹੜਾ ਬੜਾ ਵੱਡਾ ਲੈਵਿਸ਼ ਮਕਾਨ ਬਣਾਇਆ ਹੈ, ਉਹਦੀ ਚਾਬੀਆਂ ਲੈਣ ਤੋਂ ਉਹ ਨਾ ਪਤਾ ਨਹੀਂ ਗੁਰੇਜ਼ ਕਿਉਂ ਕਰ ਰਹੇ ਨੇ। ਅਸੀਂ ਤੇ ਅਦਾਲਤ ਵਿੱਚ ਉਦੋਂ ਹੀ ਦੇ ਦਿੱਤੀਆਂ ਸੀਗੀਆਂ। ਹਾਂਜੀ।